ਬੰਦਾ ਆਪਣੇ ਨਿੱਜ ਦੇ ਫਾਇਦੇ ਲਈ ਇੰਨਾ ਹੇਠਲੇ ਲੈਵਲ ਤੱਕ ਡਿੱਗ ਸਕਦਾ ਹੈ ਕਿ ਇਹ ਸੋਚ ਕੇ ਵੀ ਜਿਹੜਾ ਹੈ ਬੰਦੇ ਦਾ ਅੰਦਰ ਕੰਬਦਾ ਹੈ। ਇਹਦੋਂ ਵੱਡੀ ਸ਼ਰਮਨਾਕ ਗੱਲ ਕੀ ਹੋ ਸਕਦੀ ਹੈ ਕਿ ਆਪਣੇ ਗੁਰੂ ਨੂੰ, ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣੇ ਨਿੱਜ ਲਈ ਜਦੋਂ ਕੋਈ ਬੰਦਾ ਵਰਤਦਾ ਹੈ ਤੇ ਉਹ ਇਹ ਵੀ ਨਹੀਂ ਸੋਚਦਾ ਕਿ ਜੇ ਮੈਂ ਨਿੱਜ ਲਈ ਵਰਤ ਰਿਹਾ ਹਾਂ, ਕਿਤੇ ਇਹ ਭਲਕੇ ਗੁਰੂ ਸਾਹਿਬ ਦੀ ਬੇਅਦਬੀ ਨਾ ਹੋਵੇ। ਇੱਕ ਘਟਨਾ ਪਿਛਲੇ ਦਿਨੀ ਇੱਕ ਇਹੋ ਜਿਹੀ ਵਾਪਰੀ, ਜਿਹਨੂੰ ਵੇਖ ਕੇ, ਸੁਣ ਕੇ ਸਾਡਾ ਸ਼ਰਮ ਦੇ ਨਾਲ ਸਿਰ ਝੁਕ ਜਾਂਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਿੱਜ ਦੇ ਲਈ ਇੱਕ ਬੰਦੇ ਨੇ ਵਰਤਿਆ, ਫਿਰ ਇੱਕ ਤਰੀਕੇ ਨਾਲ ਗੁਰੂ ਸਾਹਿਬ ਦੀ ਬੇਅਦਬੀ ਵੀ ਹੋਈ। ਜਦੋਂ ਕੋਈ ਦੂਜਾ ਬੰਦਾ ਬੇਅਦਬੀ ਕਰਦਾ ਤੇ ਸਾਨੂੰ ਗੁੱਸਾ ਚੜ੍ਹਦਾ ਹੈ, ਪਰ ਜਦੋਂ ਆਪਣੇ ਹੀ ਇੱਕ ਤਰੀਕੇ ਨਾਲ ਬੇਅਦਬੀ ਕਰਦੇ ਨੇ ਤੇ ਫਿਰ ਉਹਦਾ ਦੱਸੋ ਹੁਣ ਅਸੀਂ ਕੀ ਹੱਲ ਕਰੀਏ। ਦਿੱਲੀ ਦੇ ਇੱਕ ਨਗਰ ਦੀ ਘਟਨਾ ਹੈ, ਝੰਡੇ ਵਲਾਨ ਕਸਬੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਿੱਜ ਦੇ ਲਈ ਵਰਤਿਆ ਗਿਆ। ਵਰਤਿਆ ਕਿਵੇਂ ਗਿਆ ਕਿ ਇੱਕ ਸਰਕਾਰੀ ਜ਼ਮੀਨ ਸੀ, ਬਕਾਇਦਾ ਸਰਕਾਰ ਵੱਲੋਂ ਨੋਟਿਸ ਦਿੱਤਾ ਗਿਆ ਮਾਲਕ ਨੂੰ ਕਿ ਇਸ ਦਿਨ ਤੋਂ ਬਾਅਦ ਜਿਹੜੀ ਇਲੀਗਲ ਜ਼ਮੀਨ ਤੇ ਜਿਹੜਾ ਤੂੰ ਕਬਜ਼ਾ ਕਰਕੇ ਬੈਠਾ ਹੈ, ਉਹ ਅਸੀਂ ਆ ਕੇ ਢਾਹ ਜਾਣੀ ਹੈ। ਉਹ ਦੁਕਾਨ ਸੀ, ਸ਼ਾਪ ਸੀ ਕੋਈ, ਬਕਾਇਦਾ ਨੋਟਿਸ ਪਹਿਲਾਂ ਮਿਲਿਆ ਹੋਇਆ ਹੈ। ਉਸ ਬੰਦੇ ਨੇ ਉਸ ਨੋਟਿਸ ਨੂੰ ਦਰਕਨਾਰ ਕਰਦੇ ਹੋਏ ਉਹਨੇ ਆਪਣੀ ਜਗ੍ਹਾ ਨੂੰ ਬਚਾਉਣ ਦੇ ਲਈ ਗੁਰੂ ਗ੍ਰੰਥ ਸਾਹਿਬ ਦੀ ਆੜ ਲਈ ਗੁਰੂ ਗ੍ਰੰਥ ਸਾਹਿਬ ਨੂੰ ਵਰਤਿਆ। ਗੁਰਦੁਆਰੇ ਦੇ ਵਿੱਚੋਂ ਉਹਨੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਆਂਦਾ। ਸਰੂਪ ਲਿਆ ਕੇ ਉਹਨੇ ਇੱਕ ਆਪਣੀ ਦੁਕਾਨ ਦੇ ਵਿੱਚ, ਸ਼ਾਪ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਅਖੰਡ ਪਾਠ ਆਰੰਭ ਕਰਾਇਆ। ਅਖੰਡ ਪਾਠ ਆਰੰਭ ਕਰਾਇਆ, ਉਧਰੋਂ ਤੋੜਨ ਵਾਲੇ ਆਏ। ਜਦੋਂ ਤੋੜਨ ਵਾਲਿਆਂ ਦੀ, ਇਲੀਗਲ ਜ਼ਮੀਨ ਖਾਲੀ ਕਰਾਉਣ ਵਾਲਿਆਂ ਦੀ ਟੀਮ ਆਈ, ਉਹਨਾਂ ਨੇ ਚੱਲਦੇ ਹੋਏ ਪਾਠ ਨੂੰ ਵਿੱਚੇ ਰੋਕ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਦੁਕਾਨ ਦੇ ਵਿੱਚੋਂ ਬਾਹਰ ਕੱਢ ਕੇ ਰੋਡ ਦੇ ਉੱਪਰ ਰੱਖ ਦਿੱਤਾ। ਉਹ ਬਕਾਇਦਾ ਵੀਡੀਓ ਵਾਇਰਲ ਹੋਈ। ਉਹ ਜਿਹੜਾ ਗ੍ਰੰਥੀ ਸੀ, ਉਹ ਫਿਰ ਰੋਡ ਦੇ ਉੱਪਰ ਬੈਠਾ, ਉਹ ਚੌਰ ਕਰਦਾ ਪਿਆ ਹੈ। ਸੜਕ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਰੱਖਿਆ ਹੈ। ਉਹ ਨਾ ਉਹਦੇ ਉੱਤੇ ਚੰਦੋਆ ਹੈ ਗੁਰੂ ਸਾਹਿਬ ਦੇ ਉੱਪਰ, ਨਾ ਨੇੜੇ ਦੀ ਕੋਈ ਜਿਹੜੀ ਹੈ ਜ਼ਮੀਨ ਸਾਫ਼ ਹੈ, ਨੇੜੇ ਉੱਥੇ ਮੱਛਰ ਪਾਣੀ ਖੜ੍ਹਾ ਹੈ। ਲੋਕ ਉਸੇ ਤਰ੍ਹਾਂ ਹੀ ਗੁਰੂ ਗ੍ਰੰਥ ਸਾਹਿਬ ਦੇ ਨੇੜਿਓਂ ਲੰਘ ਰਹੇ ਨੇ, ਕੋਈ ਨੰਗੇ ਸਿਰ ਹੈ, ਕੋਈ ਕਿਸੇ ਤਰ੍ਹਾਂ ਲੰਘ ਰਿਹਾ, ਕਿਉਂਕਿ ਲੋਕ ਤੇ ਆਪੋ ਆਪਣੇ ਕੰਮ ਦੇ ਵਿੱਚ ਜਾ ਰਹੇ ਨੇ। ਹੁਣ ਸੜਕ ਦੇ ਉੱਪਰ ਗੁਰੂ ਸਾਹਿਬ ਦਾ ਸਰੂਪ ਰੱਖ ਦਿੱਤਾ ਜਾਵੇਗਾ, ਲੋਕਾਂ ਨੂੰ ਥੋੜ੍ਹਾ ਪਤਾ ਹੈ। ਇਹ ਸਭ ਕੁਝ ਦਿੱਲੀ ਦੇ ਵਿੱਚ ਵਾਪਰਿਆ। ਹੁਣ ਇੱਕ ਗੱਲ ਨੂੰ ਧਿਆਨ ਨਾਲ ਸਮਝੋ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸਿੰਘ ਸਭਾ ਗੁਰਦੁਆਰੇ ਦੇ ਵਿੱਚੋਂ ਆਇਆ ਹੈ, ਸਿੰਘ ਸਭਾ ਗੁਰਦੁਆਰਿਆਂ ਵਾਲਿਆਂ ਨੇ ਵੀ ਇਹ ਜ਼ਿੰਮੇਵਾਰੀ ਨਹੀਂ ਸਮਝੀ ਕਿ ਸਰੂਪ ਕਿੱਥੇ ਜਾ ਰਿਹਾ ਹੈ, ਕਿਸ ਥਾਂ ਤੇ ਜਾ ਰਿਹਾ ਤੇ ਕਿਸ ਲਈ ਜਾ ਰਿਹਾ ਹੈ। ਜਿਹੜੀ ਅੱਜ ਸਭ ਤੋਂ ਵੱਡੀ ਸਾਡੀ ਇੱਕ ਪ੍ਰੋਬਲਮ ਹੈ, ਅਸੀਂ ਗੁਰੂ ਸਾਹਿਬ ਦੇ ਸਰੂਪ ਦੇਣ ਲੱਗਿਆਂ ਸਾਧ ਸੰਗਤ ਸੋਚਦੇ ਨਹੀਂ। ਹਮੇਸ਼ਾ ਪਹਿਲਾਂ ਵਿਚਾਰੋ ਕਿ ਗੁਰੂ ਸਾਹਿਬ ਦਾ ਸਰੂਪ ਕਿੱਥੇ ਜਾ ਰਿਹਾ ਹੈ।
ਕਿਸ ਆਸ਼ੇ ਲਈ ਜਾ ਰਿਹਾ ਹੈ, ਕੌਣ ਬੰਦੇ ਨੇ ਜਿਹੜੇ ਗੁਰੂ ਸਾਹਿਬ ਦਾ ਸਰੂਪ ਲੈ ਕੇ ਜਾ ਰਹੇ ਨੇ। ਹੁਣ ਇਸ ਘਟਨਾ ਦੇ ਵਿੱਚ ਵੇਖਣ ਦੇ ਵਿੱਚ ਆਇਆ ਕਿ ਜਿਹੜਾ ਉਹ ਬੰਦਾ ਦੁਕਾਨ ਦਾ ਜਿਹੜਾ ਮਾਲਕ ਸੀ, ਜਿਹਨੇ ਇਲੀਗਲ ਕਬਜ਼ਾ ਕੀਤਾ ਸੀ, ਉਹ ਬਿੱਟੂ ਕੋਈ ਹਿੰਦੂ ਵੀਰ ਸੀ। ਹੁਣ ਉਹ ਤੇ ਹਿੰਦੂ ਵੀਰ ਸੀ, ਉਹਨੂੰ ਕੀ ਪਤਾ ਬਹੁਤੀ ਮਾਨ ਮਰਿਆਦਾ ਦਾ, ਉਹਦਾ ਘੱਟ ਕਸੂਰ ਹੈ। ਪਰ ਜਿਨ੍ਹਾਂ ਨੇ ਸਰੂਪ ਦਿੱਤਾ ਉਹਨਾਂ ਨੂੰ ਤੇ ਸਾਰਿਆਂ ਨੂੰ ਪਤਾ ਸੀ ਨਾ। ਜਿਨ੍ਹਾਂ ਨੇ ਸਰੂਪ ਦਿੱਤਾ, ਜਿਨ੍ਹਾਂ ਨੂੰ ਪਤਾ ਹੈ ਮਰਿਆਦਾ ਕੀ ਹੈ ਗੁਰੂ ਸਾਹਿਬ ਦੀ, ਉਹਨਾਂ ਦਾ ਬਹੁਤ ਜ਼ਿਆਦਾ ਵੱਡਾ ਇੱਕ ਕਸੂਰ ਹੈ, ਉਹਨਾਂ ਨੇ ਬੇਅਦਬੀ ਕੀਤੀ ਗੁਰੂ ਸਾਹਿਬ ਦੀ। ਸਾਨੂੰ ਸੋਚ ਕੇ, ਸਾਨੂੰ ਵਿਚਾਰ ਕੇ, ਸਾਨੂੰ ਦੇਖ ਕੇ ਵੀ ਜਿਹੜੀ ਹੈ ਇੱਕ ਤਰੀਕੇ ਦੇ ਨਾਲ ਸ਼ਰਮ ਆ ਰਹੀ ਹੈ ਕਿ ਅਸੀਂ ਕਿਸ ਲੈਵਲ ਤੱਕ ਡਿੱਗ ਪਏ ਹਾਂ। ਉਹ ਗ੍ਰੰਥੀ ਨੂੰ ਸਾਰਾ ਪਤਾ ਹੈ ਕਿ ਕਿਸ ਲਈ ਗੁਰੂ ਸਾਹਿਬ ਦਾ ਸਰੂਪ ਜਾ ਰਿਹਾ ਤੇ ਕਿੱਥੇ ਪ੍ਰਕਾਸ਼ ਕੀਤਾ ਹੋਇਆ ਹੈ, ਪਰ ਉੱਥੇ ਜਾ ਕੇ ਉਹ ਬਕਾਇਦਾ ਅਰਦਾਸ ਕਰ ਰਿਹਾ ਹੈ ਕਿ ਇਹ ਬੇਅਦਬੀ ਨਹੀਂ। ਦੂਜੇ ਧਰਮ ਦਾ ਬੰਦਾ ਸਾਡੇ ਗੁਰੂ ਸਾਹਿਬ ਦੇ ਨਾਲ ਕੋਈ ਛੇੜਖਾਨੀ ਕਰੇ ਤੇ ਅਸੀਂ ਕਹਿੰਦੇ ਬੇਅਦਬੀ ਹੋ ਗਈ, ਪਰ ਜਦੋਂ ਆਪਣੇ ਬੇਅਦਬੀ ਕਰਨ ਲੱਗ ਜਾਂਦੇ ਨੇ, ਕਿੱਥੋਂ ਤੱਕ ਮਾਨਸਿਕਤਾ ਡਿੱਗ ਪਈ ਸਾਡੀ। ਪੰਜਾਬ ਦੇ ਵਿੱਚ ਮੈਂ ਦੋ ਘਟਨਾਵਾਂ ਜ਼ਿਕਰ ਕਰ ਰਿਹਾ। ਇੱਕ ਦੂਜੀ ਘਟਨਾ ਪੰਜਾਬ ਦੇ ਵਿੱਚ ਪਿੱਛੇ ਜਿਹੇ ਵੇਖਣ ਨੂੰ ਆਈ ਕਿ ਨਾਈ ਦੀ ਦੁਕਾਨ ਦਾ ਉਦਘਾਟਨ ਕਰਨ ਵਾਸਤੇ ਗੁਰੂ ਸਾਹਿਬ ਦਾ ਸਰੂਪ ਜਾ ਰਿਹਾ ਹੈ। ਪਹਿਲਾਂ ਤੇ ਇਹ ਦੱਸੋ ਵੀ ਨਾਈ ਦੀ ਦੁਕਾਨ ਦਾ ਉਦਘਾਟਨ ਕਰਨ ਵਾਸਤੇ ਗੁਰੂ ਸਾਹਿਬ ਦਾ ਸਰੂਪ ਸੋਭਦਾ ਹੈ? ਜਿਹੜਾ ਗੁਰੂ ਕਹਿ ਰਿਹਾ ਕਿ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮਹਿ ਕਰੋ ਨਿਵਾਸ, ਕਿ ਉੱਥੇ ਕੀ ਗ੍ਰੰਥੀ ਸਿੰਘ ਨੇ ਇਹ ਅਰਦਾਸ ਕੀਤੀ ਹੋਊਗੀ ਕਿ ਸੱਚੇ ਪਾਤਸ਼ਾਹ ਤੂੰ ਕਿਰਪਾ ਰਹਿਮਤ ਕਰੀਂ, ਇਹਦੇ ਵਾਲ ਕੱਟਣ ਦਾ ਕੰਮ ਜਿਹੜਾ ਤੂੰ ਜ਼ਿਆਦਾ ਚਲਾਈ? ਇਹ ਅਰਦਾਸ ਕੀਤੀ ਹੋਊ ਗ੍ਰੰਥੀ ਨੇ? ਕੀ ਅਰਦਾਸ ਉੱਥੇ ਕੀਤੀ ਹੋਊ ਗ੍ਰੰਥੀ ਨੇ? ਕਿ ਗ੍ਰੰਥੀ ਦਾ ਜ਼ਮੀਰ ਇੰਨਾ ਹੀ ਮਰ ਗਿਆ, ਇੰਨਾ ਡਿੱਗ ਪਿਆ, ਉਹਨੇ ਸੋਚਿਆ ਸਮਝਿਆ ਨਹੀਂ, ਵਿਚਾਰਿਆ ਹੀ ਨਹੀਂ ਕਿ ਗੁਰੂ ਸਾਹਿਬ ਦਾ ਸਰੂਪ ਜਿਹੜਾ ਜਾ ਰਿਹਾ ਇੱਕ ਨਾਈ ਦੀ ਦੁਕਾਨ ਦਾ ਉਦਘਾਟਨ ਕਰਨ ਵਾਸਤੇ ਲਿਜਾਇਆ ਜਾ ਰਿਹਾ ਤੇ ਬਕਾਇਦਾ ਖੜਿਆ ਕਿਸ ਦੇ ਵਿੱਚ ਜਾ ਰਿਹਾ? ਇੱਕ ਛੋਟੇ ਹਾਥੀ ਦੇ ਵਿੱਚ, ਜਿਹੜਾ ਮਿੱਟੀ ਦੇ ਨਾਲ, ਗੋਹੇ ਦੇ ਨਾਲ ਲਿਬੜਿਆ ਹੋਇਆ। ਵੀਡੀਓ ਤੁਸੀਂ ਸਾਰਿਆਂ ਵੇਖੀਆਂ। ਅਸੀਂ ਸੰਸਥਾਵਾਂ ਨੂੰ ਕਈ ਵਾਰ ਜ਼ਿੰਮੇਵਾਰ ਠਹਿਰਾ ਦਿੰਦੇ ਹਾਂ। ਹਰੇਕ ਗੱਲ ਤੇ ਸੰਸਥਾਵਾਂ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਂ ਕਿਸੇ ਕਮੇਟੀ ਨੂੰ ਅਸੀਂ ਜ਼ਿੰਮੇਵਾਰ ਠਹਿਰਾਉਂਦੇ ਹਾਂ। ਕੀ ਕਰਦੀਆਂ ਕਿ ਸਾਡਾ ਆਪਣਾ ਕੋਈ ਜ਼ਿੰਮੇਵਾਰੀ ਨਹੀਂ, ਸਾਡਾ ਆਪਣਾ ਗੁਰੂ ਗ੍ਰੰਥ ਸਾਹਿਬ ਪ੍ਰਤੀ ਕੋਈ ਆਦਰ ਮਾਣ ਸਤਿਕਾਰ ਨਹੀਂ, ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਵੀ ਭਾਈ ਜਿਹੜੀ ਤੁਸੀਂ ਸਿੰਘ ਸਭਾਵਾਂ ਬਣਾ ਕੇ ਬੈਠੇ ਜੇ, ਜਿਹੜੇ ਤੁਸੀਂ ਪਿੰਡਾਂ ਦੇ ਵਿੱਚ ਗੁਰਦੁਆਰੇ ਬਣਾ ਕੇ ਬੈਠੇ ਜੇ, ਲੋਕਲ ਪ੍ਰਬੰਧਕ ਗੁਰਦੁਆਰਿਆਂ ਉਹਦੀਆਂ ਕਮੇਟੀਆਂ ਨੇ, ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਕਿ ਗੁਰੂ ਸਾਹਿਬ ਦਾ ਸਰੂਪ ਕਿੱਥੇ ਜਾ ਰਿਹਾ, ਕਿਸ ਆਸੇ ਲਈ ਜਾ ਰਿਹਾ। ਤੋ ਬੇਅਦਬੀ ਦਾ ਕਾਰਨ ਕਈ ਵਾਰ ਅਸੀਂ ਆਪ ਆਪਣੇ ਮੁਹਾਰੇ ਹੀ ਇਹੋ ਜਿਹਾ ਇੱਕ ਮਾਹੌਲ ਸਿਰਜ ਦਿੰਦੇ ਹਾਂ ਕਿ ਉਹ ਬੇਅਦਬੀ ਦਾ ਕਾਰਨ ਬਣ ਜਾਂਦਾ ਹੈ। ਪਹਿਲਾਂ ਅਸੀਂ ਗੁਰੂ ਸਾਹਿਬ ਨੂੰ ਨਿੱਜ ਲਈ ਵਰਤਦੇ ਹਾਂ, ਫਿਰ ਉਹ ਕਿਤੇ ਨਾ ਕਿਤੇ ਬੇਅਦਬੀ ਦਾ ਕਾਰਨ ਬਣ ਜਾਂਦਾ ਹੈ। ਇਹ ਦੋ ਘਟਨਾਵਾਂ ਜਿਨ੍ਹਾਂ ਨੇ ਦਿਲ ਨੂੰ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਮੈਂ ਪ੍ਰਚਾਰਕ ਹੋਣ ਦੇ ਨਾਤੇ ਤੁਹਾਨੂੰ ਸਾਧ ਸੰਗਤ ਬੇਨਤੀ ਕਰ ਰਿਹਾ, ਖੁਦ ਜਾਗਰੂਕ ਹੋਈਏ, ਖੁਦ ਅਵੇਅਰ ਹੋਈਏ ਕਿ ਗੁਰੂ ਸਾਹਿਬ ਜੀ ਦਾ ਸਰੂਪ ਕਿੱਥੇ ਲਿਜਾਣਾ ਹੈ, ਕਿੱਥੇ ਨਹੀਂ ਜਾਣਾ। ਬਕਾਇਦਾ ਸੰਸਥਾਵਾਂ ਬਕਾਇਦਾ ਧਿਆਨ ਰੱਖਣ। ਅਕਾਲ ਤਖਤ ਸਾਹਿਬ ਦਾ ਹੁਕਮ ਹੈ ਕਿ ਕਬਜ਼ੇ ਵਾਲੀ ਜਗ੍ਹਾ ਤੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਾ ਲਿਜਾਇਆ ਜਾਵੇ, ਕਬਜ਼ੇ ਵਾਲੀ ਜਗ੍ਹਾ ਤੇ ਨਿਸ਼ਾਨ ਸਾਹਿਬ ਨਾ ਲਗਾਇਆ ਜਾਵੇ, ਜਾਂ ਇਸ ਮਨਸ਼ਾ ਦੇ ਨਾਲ ਨਿਸ਼ਾਨ ਸਾਹਿਬ ਨਾ ਲਾਇਆ ਜਾਵੇ ਕਿ ਉੱਥੇ ਕਬਜ਼ਾ ਕਰਨਾ ਹੈ। ਇਸ ਮਨਸ਼ਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਦਾ ਉਸ ਜਗ੍ਹਾ ਤੇ ਪ੍ਰਕਾਸ਼ ਨਾ ਕੀਤਾ ਜਾਵੇ ਕਿ ਉੱਥੇ ਕਬਜ਼ਾ ਕਰਨਾ ਹੈ। ਕਿਉਂਕਿ ਗੁਰੂ ਸਾਹਿਬ ਕਹਿੰਦੇ, ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਜਿਸ ਗੁਰੂ ਸਾਹਿਬ ਨੂੰ ਵਰਤ ਲਏ ਉਹ ਇੱਕ ਜਗ੍ਹਾ ਤੇ ਕਬਜ਼ਾ ਕਰਨ ਵਾਸਤੇ, ਉਹ ਗੁਰੂ ਤੇ ਹੋਕਾ ਦੇ ਦੇ ਕੇ ਉੱਚੀ ਆਵਾਜ਼ ਦੇ ਵਿੱਚ ਕਹਿੰਦਾ ਪਿਆ, ਸਿੱਖੋ, ਪਰਾਇਆ ਹੱਕ ਖਾਣਾ ਕਿਤੇ ਵੀ ਸੋਭਦਾ ਨਹੀਂ ਜੇ। ਹੱਕ ਪਰਾਇਆ ਨਾਨਕ ਸੂਰ ਉਸ ਗਾਏ। ਪਰਾਏ ਹੱਕ ਖਾਣ ਵਾਲੇ ਦੀ ਕੋਈ ਹਾਮੀ ਨਹੀਂ ਜੇ ਭਰਦਾ, ਮੇਰਾ ਗੁਰੂ ਵੀ ਹਾਮੀ ਨਹੀਂ ਭਰਦਾ। ਗੁਰਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਤੇ ਅਸੀਂ ਗੁਰੂ ਸਾਹਿਬ ਨੂੰ ਵਰਤ ਰਹੇ ਹਾਂ ਕਬਜ਼ਾ ਕਰਨ ਦੇ ਲਈ। ਗੁਰੂ ਸਾਹਿਬ ਦਾ ਸਰੂਪ ਰੱਖ ਕੇ ਉੱਥੇ ਪ੍ਰਕਾਸ਼ ਕਰ ਲਿਆ ਜਾਂਦਾ, ਅਖੰਡ ਪਾਠ ਆਰੰਭ ਕਰ ਦਿਓ। ਨਿਸ਼ਾਨ ਸਾਹਿਬ ਗੱਡ ਕੇ ਜਗ੍ਹਾ ਤੇ ਉੱਥੇ ਨਿਸ਼ਾਨ ਸਾਹਿਬ ਗੱਡਤਾ ਜੀ, ਇਹ ਗੁਰੂ ਦਾ, ਉੱਥੇ ਕਬਜ਼ਾ ਕਰ ਲਓ। ਕਿਸ ਪਾਸੇ ਨੂੰ, ਕਿਸ ਰਾਹ ਨੂੰ ਤੁਰ ਪਏ ਅਸੀਂ, ਇੰਨੇ ਨਿਵਾਣ ਵੱਲ ਨੂੰ ਡਿੱਗ ਪਏ, ਇੰਨਾ ਸਾਡਾ ਇਖਲਾਕ।